ਲੋਕ ਸਭਾ ਚੋਣਾਂ ਦਾ ਵੋਟ ਪਾਉਣ ਦਾ ਦਿਨ ਜਿਉਂ ਹੀ ਨਜ਼ਦੀਕ ਆ ਰਿਹਾ ਹੈ ਅਤੇ ਹਰ ਪਾਰਟੀ ਦੇ ਆਗੂਆਂ ਦੇ ਵੱਲੋਂ ਆਪਣੇ ਉਮੀਦਵਾਰ ਦੇ ਹੱਕ ਵਿੱਚ ਵੋਟ ਪਾਉਣ ਦੀ ਅਪੀਲ ਅਲੱਗ-ਅਲੱਗ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਇਸੇ ਤਰ੍ਹਾਂ ਹੀ ਲੋਕ ਸਭਾ ਲਗਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਦੇ ਹੱਕ ਵਿੱਚ ਧਾੜੀਵਾਲ ਮੰਡਲ ਪ੍ਰਧਾਨ ਜੋਤੀ ਮਹਾਜਨ ਅਤੇ ਅਮਿਤ ਸੂਦੀ ਹਾਜ਼ਰੀ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਜੇਪੀ ਵਰਕਰਾਂ ਨੇ ਭਾਜਪਾ ਦੇ ਹੱਕ ਵਿੱਚ ਵੋਟ ਪਾਉਣ ਦੀ ਦੇਖੋ ਕਿਸ ਤਰ੍ਹਾਂ ਕੀਤੀ ਅਪੀਲ जय कोटि राम चंद्र महाराज की जय बाकी बार जय जय शक्ति बार जय बार अभी बार जय साहब बोलत है जय हां बोल ਦੇ ਸਾਰੇ ਨਹੀਂ ਪੁੱਛਾਂਗੇ ਦੱਸ ਦਿਓ ਅੱਜ ਪਿੰਡ ਫੋਟੇ ਤੇ ਆਇਆ ਵੋਟਾਂ ਕਹਿਣ ਉਹ ਤੋਂ ਵੱਖਰੇ ਅੰਦਾਜ਼ ਵਿੱਚ ਕੀ ਕਹਿਣਾ ਚਾਹੁੰਦੇ ਸੀ ਨਹੀਂ ਵੱਖਰੇ ਅੰਦਾਜ਼ ਚਾਹੀਆ ਕਿ ਜੋ ਇੱਕ ਪਬਲਿਕ ਦਾ ਮਾਹੌਲਾ ਦੇਖਣ ਨੂੰ ਮਿਲਿਆ ਕਿ ਫੱਜੂਪੁਰ ਲੋਕਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਆ ਲੋਕੀ ਵੇਟ ਹੀ ਕਰਦੇ ਪਏ ਕਿ ਭਾਜਪੀ ਵਾਲੇ ਆਣ ਸਾਨੂੰ ਕਹਿਣ ਵੋਟਾਂ ਲਈ ਅੱਥੇ ਤੇ ਸੋਨੇ ਤੇ ਸੁਹਾਗਾ ਦੇਖਣ ਨੂੰ ਮਿਲਿਆ ਜੋ ਅਸੀਂ ਚੰਦੇ ਹੀ ਲੋਕੀ ਆਪਣੇ ਮੂੰਹੋਂ ਕਹਿ ਰਿਹਾ ਕਿ ਅਸੀਂ ਪਾਣੀਏ ਭਾਜਪੀ ਨੂੰ ਵੋਟਾਂ ਵਾ ਅਸੀਂ ਖੈਰ ਆਪਣੇ ਜੋ ਫਰਜ਼ ਆ ਇੱਕ ਪਾਰਟੀ ਦੇ ਨਾਤੇ ਅਸੀਂ ਯਾਰ ਕਸਬੇ ਚ ਔਰ ਮਹੱਲੇ ਚ ਔਰ ਵਾਰਡ ਚ ਸ਼ਹਿਰ ਚ ਕੰਮ ਕਰਨੇ ਪਏ ਆ ਤੇ ਪ੍ਰਚਾਰ ਕਰਦੇ ਕਿ ਆ ਤਾਂ ਕਿ ਆਉਣ ਵਾਲਾ ਦੇਸ਼ ਦਾ ਭੁੱਖ ਜਿਹੜਾ ਵਾ ਮੋਦੀ ਸਾਹਿਬ ਸਾਭ ਮੰਨ ਤੇ ਹੋਰ ਸਾਡਾ ਜਿਹੜਾ ਦੇਸ਼ ਆ ਇੱਕ ਬਹੁਤ ਹੀ ਤਰੱਕੀ ਤੇ ਜਾਏ យុਵਾ ਸ਼ਕਤੀ ਮਿਲੇ ਔਰ ਅچھے ਵਿਗਿਆਨਿਕ ਨਿਕਲਣ ਹਰ ਫੀਲਡ ਚ ਅچھے ਅچھے ਇੱਕ ਨਵੇਂ ਭਾਰਤ ਦੀ ਸ਼ੁਰੂਆਤ ਹੋਏ ਬਾਜ ਜਿੱਤਾਂ। ਇੱਧਰ ਆਏ ਨੇ ਦੇ ਅਸੀਂ ਆਏ ਬੀਜੇਪੀ ਕੈਂਪੇਨਿੰਗ ਦੇ ਨਿਕਲੇ ਆ ਦਰੇਸ਼ ਬਬੂਲੀ ਵੋਟਾਂ ਮੋਆਂਸ ਇਹ ਪ੍ਰਭੂ ਰਾਮ ਜੀ ਜੋ ਮੰਦਰ ਬਣਿਆ ਯੋਧੇ ਚ ਮੋਦੀ ਜੀ ਨੇ ਬਣਾਇਆ ਵਾ ਤੇ ਮੋਦੀ ਨੇ ਬਹੁਤ ਕੁਝ ਕਰਨਾ ਵਾ ਅਸੀਂ ਸਾਰੇ ਫੱਜੂ ਬਣਵਾਸੇ ਮਿਲਤੀ ਕਰਨੇ ਆ ਕਿ ਇੱਕ ਇੱਕ ਵੋਟ ਜਿਹੜੀ ਕੰਮਲ ਦੇ ਨਿਸ਼ਾਨ ਤੇ ਪਾਓ ਤੇ ਮੋਦੀ ਨੂੰ ਦਵਾ ਲਿਆਓ ਮੋਦੀ ਜੀ ਆਂਗੇ ਤੇ ਪਿੰਡਾਂ ਦਾ ਵਿਕਾਸ ਕਰਾਨਗੇ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਬਹੁਤ ਸਮਾਦਰ ਬਹੁਤ ਮਰਜ਼ੀ ਮਿਲਿਆ ਜਿੱਤੇ ਜਾਣਦੇ ਆ ਬਹੁਤ ਹੰਗਾਲਾ ਪ੍ਰਵਾਹ ਮਿਲਿਆ ਸਾਡੋ ਅਸੀਂ ਸੋਚਿਆ ਵੀ ਨਹੀਂ ਜਿੰਨਾ ਖੁਆ ਸਾਨੂੰ ਮਿਲਿਆ ਇੱਥੇ ਅਸੀਂ ਪਹਿਲੀ ਵਾਰੀ ਫੱਜੂ ਬੁਝਾਏ ਆ ਪਹਿਲੀ ਵਾਰੀ ਨਿਕਲੇ ਆ ਬਹੁਤ ਜਿਆਦਾ ਸਮਰਥਨ ਮਿਲਿਆ ਵਾ ਇਹਨਾਂ ਸਮਰਥਕ ਜਿੰਨਾਂ ਨਾਲ ਮਿਲਣਾ ਵਾ ਸਾਨੂੰ ਬਹੁਤ ਆਸ ਆ ਇੱਥੋਂ ਵੋਟ ਜਿਹੜੀ ਕਮਲ ਦੇ ਨਿਸ਼ਾਨ ਦੇ ਬਹੁਤ ਜ਼ਿਆਦਾ ਬੇਗੀ